ਧਰ ਕੇ, ਧਰ ਕੇ, ਧਰ ਕੇ, ਓਏ ਦੂਰ ਹੋਣਾ ਪੈਂਦਾ ਘਰ ਤੋਂ ਏ ਦਿਲੋਂ ਮਰ ਕੇ, ਹੋ ਦਿਲੋਂ ਮਰ ਕੇ।
ਹੋ ਮੋਹ ਮਾਇਆ ਦਾ ਖਿਆਲ ਦਿਲੋਂ ਕੱਢ ਕੇ, ਮੋਹ ਮਾਇਆ ਦਾ, ਮਾਇਆ ਦਾ ਖਿਆਲ ਦਿਲੋਂ ਕੱਢ ਕੇ, ਜੰਗਲ 'ਚ ਮੰਗਣ ਲਾਉਂਦੇ, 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 ਉਹ ਭੁੱਖ ਤੈਨੂੰ ਮਨੋਂ ਮਾਰ ਕੇ ਓਏ ਉਹਨੂੰ ਧਿਆਉਂਦੇ, ਓਏ ਉਹਨੂੰ ਧਿਆਉਂਦੇ।
ਉਹ ਧੂਣੇ ਤਾਪਦੇ ਅੱਗਾਂ ਦੇ ਮੂਹਰੇ ਬਹਿ ਕੇ, ਧੂਣੇ ਤਾਪਦੇ, ਧੂਣੇ ਤਾਪਦੇ ਅੱਗਾਂ ਦੇ ਮੂਹਰੇ ਬਹਿ ਕੇ, ਠੰਡਾ ਜਲ ਪਾਉਣ ਸਿਰ ਤੇ ਭਰ ਕੇ, ਭਰ ਕੇ, ਓਏ ਦੁਨੀਆ ਨੂੰ ਤਾਰਦੇ ਸਾਧੂ ਨੇ ਦੁੱਖ ਜਰ ਕੇ, ਹੋ ਦੁੱਖ ਜਰ ਕੇ।
ਹੋ ਭਲਾ ਸਦਾ ਸਰਬੱਤ ਦਾ ਏ ਮੰਗਦੇ, ਭਲਾ ਸਦਾ, ਸਦਾ ਸਰਬੱਤ ਦਾ ਏ ਮੰਗਦੇ, ਮੰਗਣੇ ਨਾ ਆਪਣੇ ਲਈ ਰੱਬ ਤੋਂ, ਰੱਬ ਤੋਂ ਹੋ ਚਾ ਸਾਰੇ ਵਾਰ ਦਿੰਦੇ ਸਾਧੂ ਜਗ ਤੋਂ, ਹੋ ਸਾਧੂ ਜਗ ਤੋਂ।
ਹੋ ਨਾਲ ਰੱਬ ਦੇ ਪਰੀਤਾਂ ਪਾਉਣ ਪੱਕੀਆਂ, ਨਾਲ ਰੱਬ ਦੇ, ਹੋ ਨਾਲ ਰੱਬ ਦੇ ਪਰੀਤਾਂ ਪਾਉਣ ਪੱਕੀਆਂ, ਰਹਿਣ ਸਦਾ ਨਾਮ ਜਪਦੇ, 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 ਓਏ ਵੇਦ ਵੀ ਉਪਮਾ ਨਾ ਕਰ ਸਕਦੇ, ਹੋ ਕਰ ਸਕਦੇ।
ਹੋਏ ਨਾ ਸਾਧੂਆਂ ਦੀ ਰੱਬ ਬਿਨਾ ਮੋੜਦਾ, ਏ ਨਾ ਸਾਧੂਆਂ, ਸਾਧੂਆਂ ਦੀ ਰੱਬ ਬਿਨਾ ਮੋੜਦਾ, ਕਰਕੇ ਤਾਂ ਦੇਖ ਬੰਦਿਆ ਸੇਵਾ, ਸੇਵਾ, ਵੇ ਖਾਲੀ ਝੋਲੀ ਭਰ ਜਾਊਗੀ, ਓ ਮਿਲੂ ਮੇਵਾ, ਹੋ ਮਿਲੂ ਮੇਵਾ।
ਉਹ ਸਾਧੂਆਂ ਨੂੰ ਮੰਦਾ ਕਦੇ ਬੋਲਦੇ, ਜੋ ਸਾਧੂਆਂ, ਸਾਧੂਆਂ ਨੂੰ ਮੰਦਾ ਕਦੇ ਬੋਲਦੇ, ਨਰਕਾਂ ਨੂੰ ਜਾਣ ਸੰਗ ਤੇ, ਸੰਗ ਤੇ, ਸੰਗ ਤੇ ਓਏ ਰਾਜਿਆਂ ਤੋਂ ਬਣ ਜਾਂਦੇ ਨੇ ਉਹ ਮੰਗਤੇ, ਉਹ ਮੰਗਤੇ।
ਹੋ ਜਥਾ ਸੱਚੀਆਂ ਧਨੌਲੇ ਵਾਲਾ ਆਖਦਾ, ਜਥਾ ਸੱਚੀਆਂ ਸੱਚੀਆਂ ਧਨੌਲੇ ਵਾਲਾ ਆਖਦਾ, ਸਭਾ ਵਿੱਚ ਗਾਉਣ ਸੰਗਤ ਬੋਲ ਕੇ, ਬੋਲ ਕੇ ਓਏ ਭਗਤੂ ਦੇ ਪੋਤੇ ਗਾਮਦੇ ਓਏ ਨਾਪ ਤੋਲ ਕੇ, ਹੋ ਨਾਪ ਤੋਲ ਕੇ।
ਭਗਤੂ ਦੇ ਪੋਤੇ ਗਾਮਦੇ ਨਾਪ ਤੋਲ ਕੇ। ਸਾਡੇ ਬਹੁਤ ਹੀ ਸਤਿਕਾਰਯੋਗ ਆ ਸੰਤ ਬਾਬਾ ਗੁਰਜੰਟ ਦਾਸ ਮਹਾਰਾਜ ਜੀ ਕੋਠੇ ਗੁਰੂ ਕੇ, ਇਹਨਾਂ ਨੇ ਸਾਨੂੰ ਕਈ ਵਾਰ ਮੌਕਾ ਦਿੱਤਾ ਹੈ ਸੇਵਾ ਦਾ, ਤੇ ਜਦੋਂ ਜਾਂਦੇ ਆ ਬੜਾ ਮਾਣ ਕਰਦੇ ਆ, ਫੁੱਲਾਂ ਦੇ ਹਾਰ ਪਾ ਕੇ ਬਹੁਤ ਹੀ ਸਤਿਕਾਰ ਨਾਲ। ਕਵਿਸ਼ਰੀ ਦੇ ਬੜੇ ਪ੍ਰਸ਼ੰਸਕ ਨੇ। ਆਹ ਕਵਿਤਾ ਜਿਹੜੀ ਇਹਨਾਂ ਦੀ ਬਹੁਤ ਹੀ ਮਨਪਸੰਦ ਦੀ ਕਵਿਤਾ ਗਈ ਮਹਾਰਾਜ ਜੀਆਂ ਦੇ। ਸੋ ਇਹਨਾਂ ਵੱਲੋਂ ਬੇਅੰਤ ਆਸ਼ੀਰਵਾਦ ਪਾਠਕ ਭਰਾਵਾਂ ਨੂੰ ਭੇਜਿਆ ਗਿਆ, ਨਤਮਸਤਕ ਹੁੰਨੇ ਆ। ਸੰਤ ਬਾਬਾ ਭਰਪੂਰ ਦਾਸ ਜੀ ਮਲਕਾਣੇ ਵਾਲੇ, ਉਹਨਾਂ ਵੱਲੋਂ ਬੇਅੰਤ ਆਸ਼ੀਰਵਾਦ, ਉਹਨਾਂ ਨੂੰ ਵੀ ਨਤਮਸਤਕ ਹੁੰਨੇ ਆ। ਸਾਡੇ ਮਹੰਤ ਸੰਤ ਬਾਬਾ ਭਮੀਰੀ ਦਾਸ ਮਹਾਰਾਜ ਜੀ, ਜਿਨ੍ਹਾਂ ਨੂੰ ਦਰਸ਼ਨ ਦਾਸ ਜੀ ਕਹਿੰਦੇ ਆ, ਪਰ ਇੱਥੇ ਮੈਂ ਭਮੀਰੀ ਦਾਸ ਮਹਾਰਾਜ ਤਾਂ ਬੋਲਿਆ ਵੀ ਉਹਨਾਂ ਦਾ ਨਾਂ ਭਮੀਰੀ ਦਾਸ ਉਰੋਂ ਟਿਕਿਆ ਸੀ। ਮਹਾਰਾਜ ਜੀ ਸੰਤ ਬਾਬਾ ਦਰਸ਼ਨ ਦਾਸ ਜੀ ਜੋ ਅੱਜ ਕੱਲ੍ਹ ਢਿੱਲਵਾਂ ਨੇ, ਉਹਨਾਂ ਦਾ ਵੀ ਬੜਾ ਪਿਆਰ ਹੈ, ਬੜਾ ਸਤਿਕਾਰ ਦਿੰਦੇ ਆ, ਆਸ਼ੀਰਵਾਦ ਭੇਜਦੇ ਆ, ਕਿਉਂਕਿ ਚੌਦਾਂ ਦਸੰਬਰ ਨੂੰ ਉਹਨਾਂ ਦੇ ਸਥਾਨਾਂ ਤੇ ਵੀ ਅਸੀਂ ਪ੍ਰੋਗਰਾਮ ਕਰਦੇ ਹੁੰਦੇ ਆ। ਸੋ ਉਹਨਾਂ ਵੱਲੋਂ ਬੇਅੰਤ ਮਾਇਆ ਆਪਦੇ ਇਹਨਾਂ ਬੱਚਿਆਂ ਨੂੰ ਭੇਜੀ ਗਈ ਆ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ। ਸੋ ਇਹਨਾਂ ਮਹਾਰਿਸ਼ੀਆਂ ਨੂੰ ਅਸੀਂ ਨਤਮਸਤਕ ਹੁੰਦੇ ਆ ਸਾਰਿਆਂ ਨੂੰ, ਜਿਹੜੇ ਆਪਦੇ ਬੱਚਿਆਂ ਨੂੰ ਇੰਨਾ ਪਿਆਰ ਦਿੰਦੇ ਆ, ਆਸ਼ੀਰਵਾਦ ਦਿੰਦੇ ਆ, ਸਤਿਕਾਰ ਦਿੰਦੇ ਆ, ਕਿਉਂਕਿ ਸੰਤਾਂ ਦੇ ਪਰਥਾਏ ਹੀ ਇਹ ਜਥਾ ਚੱਲਦਾ ਹੈ। ਲਓ ਲਿਆਓ ਬਿਰਤੀਆਂ, ਇਤਿਹਾਸ ਦੀ ਸਾਂਝ ਪਾਉਣ ਲੱਗੇ ਆ। ਇਤਿਹਾਸ ਉਹਨਾਂ ਭਗਤਾਂ ਦਾ, ਕਿਉਂਕਿ ਭਗਤੀ ਲਹਿਰ ਦੇ ਵਿੱਚ ਦੋ ਭਗਤ ਅਜਿਹੇ ਹੋਏ ਨੇ ਜਿਨ੍ਹਾਂ ਨੇ ਬੰਦਗੀ ਤੋਂ ਪਹਿਲਾਂ ਪਰਮਾਤਮਾ ਨੂੰ ਪਾਇਆ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਹੋਏ ਨੇ ਭਗਤ ਪ੍ਰਹਿਲਾਦ ਜੀ, ਇੱਕ ਹੋਏ ਨੇ ਭਗਤ ਧੰਨਾ ਜੀ। ਭਗਤ ਧੰਨਾ ਜੀ ਦੀ ਕਥਾ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਆ। ਸਾਡੀਆਂ ਮਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ ਵੱਲੋਂ ਬੇਅੰਤ ਮਾਇਆ ਭੇਜੀ ਗਈ ਹੈ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਇੱਕ ਬੇਨਤੀ ਆ ਭਾਈ, ਮੋਟਰ ਬੰਦ ਕਰ ਦਿਓ, ਪਾਣੀ ਓਵਰਫਲੋ ਹੋ ਰਿਹਾ ਹੈ। ਲਿਆਓ ਬਿਰਤੀਆਂ।
ਸਮੁੱਚੇ ਹੀ ਸੇਵਾਦਾਰਾਂ ਦਾ ਵੀ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ। ਕੱਲ੍ਹ ਦੇ ਜਦੋਂ ਦੇ ਆਏ ਆ, ਬੜੀ ਸੇਵਾ ਕੀਤੀ ਹੈ ਸਾਡੇ ਵੀਰ ਕਾਂਧਲ ਹੋਰੀ, ਸਾਰੇ ਹੀ ਜਿੰਨੇ ਵੀ ਸੇਵਾਦਾਰ ਨੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਆ। ਇਤਿਹਾਸ ਦੇ ਨਾਲ ਜੁੜੀਏ, ਭਗਤ ਧੰਨਾ ਜੀ ਪਿੰਡ ਧੁਆਨ ਕਲਾਂ ਜ਼ਿਲ੍ਹਾ ਟਾਂਕ ਦੇ ਰਹਿਣ ਵਾਲੇ ਸੀ। ਇੱਕ ਮੱਧ ਸ਼੍ਰੇਣੀ ਦੇ ਵਿੱਚ ਜਨਮੇ ਜੱਟਾਂ ਦੇ ਘਰੇ ਦਾ ਜਨਮ, ਇੱਕ ਫੱਕਰ ਬਿਰਤੀ ਦੇ ਧਾਰਨੀ, ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜੇ ਪ੍ਰੇਮ ਨਾਲ ਕਰਦੇ ਨੇ, ਪ੍ਰੇਮ ਵਰਤਾਉਂਦੇ ਨੇ, ਪ੍ਰੇਮ ਨਾਲ ਰਹਿੰਦੇ ਨੇ, ਨਫ਼ਰਤ ਨੂੰ ਮਾਰਦੇ ਨੇ, ਉਹਨਾਂ ਨੂੰ ਪਰਮਾਤਮਾ ਦੇ ਦਰਸ਼ਨ ਦਿਦਾਰੇ ਹੁੰਦੇ ਨੇ। ਸੋ ਲਿਆਓ ਬਿਰਤੀਆਂ। ਧੰਨਾ ਵੀ ਇਸ ਤਰ੍ਹਾਂ ਦੀ ਬਿਰਤੀ ਦਾ, ਇੱਕ ਫੱਕਰ ਬਿਰਤੀ ਦਾ ਧਾਰਨੀ, ਆਪਦਾ ਪਿਤਾ ਪੁਰਖੀ ਕਿੱਤਾ ਕਰਦਾ, ਖੇਤੀਬਾੜੀ ਕਰਦਾ, ਡੰਗਰ ਪਸ਼ੂ ਚਾਰਦਾ, ਗਊਆਂ ਨੂੰ ਚਾਰਦਾ। ਜਦੋਂ ਗਊਆਂ ਚਾਰਨ ਜਾਇਆ ਕਰੇ ਨਾ, ਰਾਹ ਦੇ ਵਿੱਚ ਇੱਕ ਠਾਕੁਰ ਦੁਆਰਾ ਸੀ, ਇੱਕ ਮੰਦਿਰ ਸੀ, ਤੇ ਉੱਥੇ ਵਿਦਵਾਨ ਬ੍ਰਾਹਮਣ ਪੰਡਤ ਤਰਲੋਚਨ ਜੀ, ਜੋ ਇੱਕ ਨਾਮੀ ਬ੍ਰਾਹਮਣ, ਵਿਦਵਾਨ ਬੁੱਧੀਮਾਨ, ਉੱਥੇ ਪੂਜਾ ਕਰਿਆ ਕਰਦੇ, ਉੱਥੋਂ ਦੇ ਪੁਜਾਰੀ ਸੀ। ਧੰਨੇ ਦਾ ਵੀ ਆਉਣਾ ਜਾਣਾ ਹੋ ਗਿਆ, ਲੰਘਦੇ ਵੜਦੇ ਦਾ ਖੜਿਆ ਕਰੇ, ਰੁਕਿਆ ਕਰੇ, ਨਮਸਕਾਰ ਕਰਿਆ ਕਰੇ, ਚਰਨ ਬੰਦਨਾ ਕਰਿਆ ਕਰੇ। ਇੱਕ ਦਿਨ ਧੰਨਾ ਸੋਚਦਾ ਵੀ ਮੈਂ ਰੋਜ਼ ਆਉਣਾ ਉਰੇ, ਰੋਜ਼ ਮਿਲ ਕੇ ਜਾਣਾ ਹੈ, ਭੋਗ ਪ੍ਰਸਾਦ ਲੈ ਕੇ ਜਾਣਾ, ਵੀ ਮੈਂ ਰੋਜ਼ ਵੇਖਦਾ ਪੰਡਤ ਜੀਆਂ ਨੂੰ ਕੀ ਬਿਪਤਾ ਛਿੜੀ ਹੋਈ ਹੈ। ਸਵੇਰੇ ਉੱਠਦੇ ਨੇ, ਠੰਡੇ ਪਾਣੀ ਨਾਲ ਇਸ਼ਨਾਨ ਕਰਦੇ ਨੇ, ਠੁਰ ਠੁਰ ਕਰਦੇ ਹੁੰਦੇ ਆ, ਫਿਰ ਪੁਸ਼ਪ ਲਿਆਉਂਦੇ ਆ, ਫਿਰ ਦੀਪਕ ਜਲਾਉਂਦੇ ਆ, ਆਰਤੀ ਕਰਦੇ ਆ, ਤੇ ਫਿਰ ਧੂਫ ਬੱਤੀ ਕਰਦੇ ਆ, ਸੁਗੰਧੀਆਂ ਫੈਲਾਉਂਦੇ ਆ। ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਬੇਅੰਤ ਮਾਇਆ, ਇਧਰੋਂ ਬਜ਼ੁਰਗਾਂ ਵੱਲੋਂ ਬੇਅੰਤ ਆਸ਼ੀਰਵਾਦ, ਸਾਡੀਆਂ ਭੈਣਾਂ ਵੱਲੋਂ ਬੇਅੰਤ ਮਾਇਆ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਦਾਨੀ ਪੁਰਖਾਂ ਨੂੰ, ਜੈ ਜੈਕਾਰਾ ਹੋਣ, ਮਨੋਕਾਮਨਾ ਪੂਰੀ ਹੋਵੇ, ਚੜ੍ਹਦੀਆਂ ਕਲਾ 'ਚ ਰਹੋ। ਲਿਆਓ ਬਿਰਤੀਆਂ ਵੀ ਇਹ ਪੰਡਤ ਜੀ ਕਰਦੇ ਕੀ ਹੁੰਦੇ ਆ? ਸਵਾਲ ਖੜਾ ਹੋ ਗਿਆ, ਸ਼ੰਕਾ ਪੈਦਾ ਹੋ ਗਈ ਮਨ ਦੇ ਅੰਦਰ। ਅੱਗੇ ਤਾਂ ਖਾਣ ਪੀਣ ਕੰਨੀ ਧਿਆਨ ਹੁੰਦਾ ਸੀ ਵੀ ਬਾਬੇ ਤੋਂ ਪ੍ਰਸ਼ਾਦ ਲਵਾਂਗੇ, ਹੁਣ ਮਨ ਦੇ ਅੰਦਰ ਸ਼ੰਕਾ ਪੈਦਾ ਹੋ ਗਈ, ਕਿਉਂਕਿ ਭਗਤੀ ਭਾਵ ਜਮਾਂਦਰੂ ਅੰਦਰ ਸੀ। ਹੁਣ ਸਵਾਲ ਪੈਦਾ ਹੋ ਗਿਆ ਵੀ ਹੋਈ ਬਿਪਤਾ ਕੀ ਛਿੜੀ ਆ, ਜਿਹੜੇ ਪੰਡਤ ਜੀ ਸਵੇਰੇ ਠੰਡੇ ਪਾਣੀ ਨਾਲ ਨਹਾਉਂਦੇ ਆ, ਫਿਰ ਦੀਪਕ ਜਲਾਉਂਦੇ ਆ, ਧੂਫ ਲਾਉਂਦੇ ਆ, ਪੁਸ਼ਪ ਚੜਾਉਂਦੇ ਆ, ਫਿਰ ਘੰਟਾ ਘੰਟਾ ਟੱਲੀ ਮਾਰੀ ਜਾਂਦੇ ਆ, ਵੀ ਇਹ ਪੱਥਰ ਨੂੰ ਪੱਥਰ ਤੋਂ ਚਾਹੁੰਦੇ ਕੀ ਨੇ? ਧੰਨਾ ਹੁਣ ਦਿਲ ਜਾ ਕੈੜਾ ਕਰਕੇ ਪੰਡਤ ਤਰਲੋਚਨ ਜੀਆਂ ਨੂੰ ਸਵਾਲ ਕਰਨ ਲੱਗਿਆ। ਕਹਿੰਦਾ ਦਾਦਾ ਜੀ, ਕਹਿੰਦਾ ਮੈਂ ਲੰਮੇ ਸਮੇਂ ਤੋਂ ਵੇਖਦਾ ਆਉਣਾ, ਪਰ ਮੇਰੇ ਅੰਦਰ ਇੱਕ ਸਵਾਲ ਚੱਲਦਾ, ਜਿਹੜੀ ਸ਼ੰਕਾ ਕੀ ਉਹਨੂੰ ਦੂਰ ਕਰੋ। ਹੁਣ ਪੰਡਤ ਜੀਆਂ ਨੂੰ ਪਤਾ ਸੀ ਵੀ ਫੱਕਰ ਬੰਦਾ ਕੋਈ ਸਵਾਲ ਬੋਲੂਗਾ, ਪਤਾ ਨਹੀਂ ਕਿੱਥੋਂ ਬੋਲਣਾ ਧੰਨੇ ਨੇ। ਕਹਿੰਦੇ ਧੰਨਿਆ ਕੀ ਸਵਾਲ ਚੱਲਦਾ? ਕਹਿੰਦਾ ਪੰਡਤ ਜੀ ਮੈਂ ਦੁਚਿੱਤੀ ਚ ਆਂ। ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਪੱਥਰ ਦੇ ਵੱਟੇ ਨੇ ਜਿਹੜੇ ਤੁਹਾਡੇ ਨਾਲ ਰੁੱਸੇ ਪਏ ਨੇ, ਜਿਹੜੇ ਰੋਜ਼ ਮਨਾਉਣ ਬਹਿ ਜਾਂਦੇ ਹੋ ਟੱਲੀਆਂ ਮਾਰ ਕੇ।
ਕਹਿੰਦੇ ਸਵੇਰੇ ਉੱਠਦੇ ਹੋ, ਇਸ਼ਨਾਨ ਪਾਣੀ ਕਰਦੇ ਹੋ, ਪੁਸ਼ਪ ਚੜਾਉਣੇ ਹੋ, ਕਰਦੇ ਕੀ ਹੋ? ਬਾਜੀ ਸਰਪੰਚ ਰਵੀ ਸਿੰਘ ਜੀ ਗੁੰਮਟੀ ਵਾਲੇ, ਉਹਨਾਂ ਵੱਲੋਂ ਬੇਅੰਤ ਮਾਇਆ ਭੇਜੀ ਗਈ ਹੈ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ, ਵੱਡੇ ਅਹੁਦਿਆਂ ਤੇ ਬਿਰਾਜਮਾਨ ਹੋਣ, ਜੈ ਜੈਕਾਰਾ ਹੋਣ। ਲਓ ਹੁਣ ਧੰਨਾ ਫੱਕਰ ਪੰਡਤ ਤਰਲੋਚਨ ਜੀ ਨੂੰ ਸਵਾਲ ਕਰਦਾ ਹੈ, ਕਹਿੰਦਾ ਧੰਨਾ ਪੁੱਛੇ, ਦੱਸ ਓਏ ਦਾਦਾ ਇਹ ਕੀ ਕਰਦਾ ਹੁੰਨਾ? ਪੰਡਤ ਜੀ ਕੀ ਕਰਦੇ ਹੋ ਤੁਸੀਂ? ਕੀ ਪੱਥਰ ਦੇ ਵੱਟਿਆਂ ਨੂੰ ਮਨਾਉਣੇ ਹੋ? ਤੁਹਾਡੇ ਨਾਲ ਰੁੱਸੇ ਨੇ। ਉਹ ਸਮੇਂ ਦਾ ਨਕਸ਼ਾ ਪਾਠਕ ਭਰਾਵਾਂ ਤੋਂ ਇਉਂ ਸਰਵਣ ਕਰੋ।
ਹੋ ਆਇਆ ਧੰਨਾ ਮੰਦਰ ਅੰਦਰ, ਦੱਸ ਦੇਵਤਾ ਮੈਨੂੰ, ਸ਼ਾਮ ਸਵੇਰੇ ਆਉਂਦਾ ਜਾਂਦਾ, ਰੋਜ਼ ਵੇਖਦਾ।
ਗੁਰਪ੍ਰੀਤ ਹੈਗੀ ਹੈ, ਬਾਹਰ ਗਈ ਹੋਈ। ਤੁਹਾਡੀ ਪ੍ਰੋਫੈਸਰ ਸੀ ਸੰਘੇੜੇ ਕਾਲਜ, ਤੁਹਾਡੀ ਸਿਫਾਰਸ਼ ਉਹਨੇ ਮੈਨੂੰ ਕੀਤੀ। ਮੇਰਾ ਨਾਮ ਡਾਕਟਰ ਬੱਲਮ ਹੈ, ਡਾਕਟਰ ਬੱਲਮ ਹੈ ਮੇਰਾ ਨਾਮ ਹੈ। ਵਾਹ ਜੀ ਵਾਹ। ਹਾਂ।